ਅੰਕਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਆਪਣੇ ਬਿਲਾਵਲ ਦੇ ਚਰਚੇ ਮੈਂ ਮੰਡੀ ਸਾਰੀ ਘੁੰਮਿਆ ਆ, ਸਾਰੀ ਮੰਡੀ ਦੇ ਚਰਚੇ ਆ ਗਏ ਹੈ ਕਿ ਜਸਪਾਲ ਸਿੰਘ ਬਰਾੜ ਜੀ ਇੱਕ ਨਵਾਂ ਘੋੜਾ ਲਿਆ ਹੈ, ਬਹੁਤ ਤਕੜਾ ਤੇ ਸ਼ਾਨਦਾਰ। ਤੇ ਬਿਲਾਵਲ ਦੇ ਚਰਚੇ ਮੇਰੇ ਹਿਸਾਬ ਨਾਲ ਛੋਟੀ ਉਮਰ 'ਚ ਵੱਡੇ ਚਰਚੇ ਕਰਵਾਈ ਜਾਂਦਾ ਇਹ।
ਹਾਂਜੀ, ਇਹ ਤਾਂ ਹਾਂਜੀ, ਇਸ ਤਰ੍ਹਾਂ ਕਾਕਾ ਸੁਖਦੀਪ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਇੱਥੇ ਮੁਕਤਸਰ ਸਾਹਿਬ ਮੇਲੇ ਦਾ ਆ ਕੇ ਜੋ ਵੀ ਚੈਨਲ ਨੂੰ ਚਲਾਉਂਦੇ ਹੋ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਹਾਂਜੀ, ਇਹ Mr Sukhdeep ਜੀ, ਇਹਦਾ ਇਸ ਤਰ੍ਹਾਂ ਵੀ ਉਮਰ ਹਜੇ ਬਹੁਤ ਘੱਟ ਹੈ, ਅਜੇ ਤੱਕ ਤਾਂ ਇਹ ਬੱਚਾ ਹੀ ਹੈ ਜੀ, ਯਾਨੀ ਘੋੜੇ ਦਾ ਨਾਮ ਦਿੰਨੇ ਆ ਪਰ ਹੈ ਬੱਚਾ।
ਹਾਂਜੀ ਹਾਂਜੀ,
ਇਹਦੀ ਸਿਰਫ ਉਮਰ ਉਮਰ ਹਜੇ ਤੱਕ ਅਠਾਈ ਮਹੀਨੇ ਹੈ ਜੀ, ਤੇ ਹਾਈਟ ਹੈ ਜਿਹੜੀ ਇਹਦੀ ਉਣੱਤਰ ਇੰਚ ਹੋ ਚੁੱਕੀ ਹੈ ਜੀ।
ਠੀਕ ਹੈ ਜੀ। ਉਣੱਤਰ ਇੰਚ, ਠੀਕ ਹੈ ਜੀ।
ਹਾਂਜੀ,
ਤੇ ਹਜੇ ਤਾਂ ਫਿਰ ਇਹਦੀ ਹਾਈਟ ਹੋਰ ਵਧੂਗੀ।
ਘੱਟੋ ਘੱਟ ਤਿੰਨ ਇੰਚ ਹਾਈਟ ਹੋਰ ਕਰੂਗਾ ਜੀ ਹਜੇ ਤੱਕ।
ਠੀਕ ਹੈ ਜੀ।
ਹਾਂਜੀ
ਤੇ ਅੰਕਲ ਜੀ, ਤੁਸੀਂ ਹਰ ਵਾਰ ਕੋਈ ਨਵਾਂ ਨਗੀਨਾ ਲੈ ਕੇ ਆਉਣੇ ਹੋ, ਤੇ ਜੇ ਆਪਾਂ ਕਹੀਏ ਤੁਹਾਡੀ ਗੱਲ ਕਰਕੇ ਵੀ ਨੁਕਰਿਆਂ ਦੀ ਨਰਸਰੀ ਕਹਿ ਦਈਏ, ਜਾਂ ਜਿਹੜੇ ਘੋੜੇ ਤੇ ਤੁਸੀਂ ਇੱਕ ਵਾਰ ਹੱਥ ਰੱਖ ਦਿੰਦੇ ਹੋ ਆਟੋਮੈਟਿਕ ਦੋ ਤਿੰਨ ਇੰਚ ਦਾ ਆਟੋਮੈਟਿਕ ਹੀ ਵੱਧ ਜਾਂਦਾ ਉਹ ਕੱਦ।
ਹਾਂਜੀ, ਅਸਲ ਇਸ ਤਰ੍ਹਾਂ ਨਾ ਕਾਕੇ ਵੀ ਜਦੋਂ ਖਰੀਦਣਾ ਹੁੰਦਾ ਜਾਂ ਲੈਣਾ ਜੀ, ਉਦੋਂ ਆਪਾਂ ਲੈਂਦੇ ਹੀ ਐਕਸਟਰਾ ਆਰਡੀਨਰੀ ਹੈ ਜੀ, ਇਸ ਕਰਕੇ ਹੀ ਉਹ ਘੋੜਾ ਬਣਦਾ ਜੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ,
ਕਿਉਂਕਿ ਜੇਕਰ ਆਪਾਂ ਕੋਈ ਆਪਦੇ ਹੱਥ ਨਾਲ ਜਾਂ ਤਿਆਰ ਕਰਨਾ ਹੋਵੇ, ਫਿਰ ਆਪਾਂ ਵੱਡੇ ਤੇ ਮਹਿੰਗੇ ਘੋੜੇ ਲੈਣ ਦੀ ਲੋੜ ਨਹੀਂ, ਫਿਰ ਆਪਾਂ ਛੋਟੇ ਲੈ ਕੇ ਵੀ ਤਿਆਰ ਕਰ ਸਕਦੇ ਹਾਂ ਜੀ।
ਬਿਲਕੁਲ ਜੀ।
ਹਾਂ, ਇਸ ਕਰਕੇ ਜਦੋਂ ਐਕਸਟਰਾ ਆਰਡੀਨਰੀ ਖਰੀਦਦੇ ਹਾਂ ਜੀ, ਫੇਰ ਹੀ ਜਾ ਕੇ ਉਹ ਘੋੜਾ ਬਣਦਾ ਜੀ।
ਹਾਂਜੀ, ਫੇਰ ਹੀ ਬਣਦਾ ਜੀ।
ਜੀ,
ਤੇ ਇਹ ਹੁਣ ਕਿਹੜੀ ਲਾਈਨ ਦੇ ਵਿੱਚੋਂ ਆ ਜੀ ਇਹ ਘੋੜਾ?
ਇਹਦੇ ਇਹਦਾ ਜਿਹੜਾ ਬਾਪ ਹੈ ਜੀ, ਉਹ ਆ ਗਿਆ ਅਸ਼ਵਰਾਜ।
ਹਾਂਜੀ
ਹਾਂ, ਬਾਪ ਇਹਦਾ ਅਸ਼ਵਰਾਜ ਆ ਗਿਆ, ਤੇ ਇਹ ਘੱਲਾਂ ਵਾਲੇ ਚੇਤਕ ਦਾ ਪੋਤਾ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ।
ਜਿਹੜੀ ਇਹਦੀ ਮਾਂ ਜੀ, ਮਾਂ ਹੋ ਗਈ ਇਹਦੀ ਠੱਠੀਆਂ ਵਾਲੇ ਘੋੜੇ ਦੀ ਨੁਕਰੀ ਘੋੜੀ ਜੀ, ਤੇ ਦਾਦਾ ਦਾਦੀ ਦਾਦੀ ਹੈ ਜਿਹੜੀ ਉਹ ਚਾਚੇ ਗੁਰਜੰਟ ਸਿੰਘ ਵਾਲੇ ਘੋੜੇ ਦੀ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਸ ਕਰਕੇ ਹੁਣ ਜਿਹੜੀ ਇਹਦੀ ਸਮੁੰਦਰ ਲਾਈਨ ਤੇ ਸਾਰੀਆਂ ਘੋੜੀਆਂ ਮੇਟ ਹੋ ਜਾਣਗੀਆਂ ਜੀ।
ਹਾਂਜੀ,
ਹਾਂ, ਰੌਲੀ ਵਾਲੇ ਦੀਆਂ ਆ ਗਈਆਂ ਸਮੁੰਦਰ ਚੋਂ, ਸਾਰੀਆਂ ਘੋੜੀਆਂ ਮੇਟ ਹੋਣ ਕਰਕੇ ਹੀ ਆਪਾਂ ਤੋਂ ਥੋੜਾ ਜਿਹਾ ਬਲੱਡ ਲਾਈਨ ਚੇਂਜ ਕਰਨੀ ਪਈ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਇਸ ਕਰਕੇ ਹੁਣ ਆਪਾਂ ਨੂੰ ਇਹਦੀ ਪ੍ਰੋਬਲਮ ਨਹੀਂ ਆਉਂਦੀ ਵੀ ਆਪਾਂ ਕੋਈ ਘੋੜੀ ਜਿਹੜੀ ਇਹ ਤੋਂ ਸਮੁੰਦਰ ਲਾਈਨ ਦੀ ਪ੍ਰੋਬਲਮ ਆ ਸਕੇ ਜੀ।
ਹਾਂਜੀ ਹਾਂਜੀ ਹਾਂਜੀ। ਤੇ ਆਪਣੇ ਕੋਲੇ ਆਏ ਨੂੰ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ?
ਆਪਣੇ ਕੋਲੇ ਜੀ ਆਪਾਂ ਨਵੇਂ ਸਾਲ ਵਾਲੇ ਦਿਨ ਹੀ ਲਿਆ ਜੀ।
ਅੱਛਾ ਜੀ। ਤੇ ਜੇ ਇਸ ਇਸ ਹਿਸਾਬ ਨਾਲ ਤਾਂ ਫਿਰ ਆਪਾਂ ਉਸ ਇਨਸਾਨ ਦੀ ਵੀ ਸਿਫਤ ਕਰਕੇ ਜਿਹਦੇ ਕੋਲੋਂ ਆਇਆ ਵੀ ਉਹਨੇ ਵਾਕਈ ਬਹੁਤ ਰੀਝ ਨਾਲ ਪਾਲਿਆ ਤੇ ਰੀਝ ਨਾਲ ਤਿਆਰ ਕੀਤਾ।
ਹਾਂ, ਨਹੀਂ, ਬਹੁਤ ਰੀਝ ਨਾਲ ਪਾਲਿਆ ਜੀ।
ਹਾਂਜੀ,
ਜਿਹੜਾ ਕਾਕਾ ਅਨਮੋਲ ਹੈ, ਉਹਨੇ ਵੀ ਆਪਣੇ ਨਾਲ ਕੋਈ ਸੌਦਾ ਕੁਛ ਨਹੀਂ, ਆਪਣੇ ਘਰ ਵਾਂਗੂ ਪਰਿਵਾਰ ਵਾਂਗੂ ਹੀ ਵਰਤਦਾ ਜੀ। ਇਸ ਕਰਕੇ ਉਹਨੇ ਵੀ ਆਪਾਂ ਨੇ ਬਹੁਤ ਪਿਆਰ ਨਾਲ ਦਿੱਤਾ ਜੀ। ਉਹ ਆਂਹਦੇ ਵੀ ਅੰਕਲ ਹੋਰ ਕਿਸੇ ਨੂੰ ਹੋ ਸਕਦਾ ਆਪਾਂ ਨਾ ਸੇਲ ਕਰਦੇ, ਪਰ ਤੁਹਾਡੇ ਵਾਸਤੇ ਕੋਈ ਜਵਾਬ ਨਹੀਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਇਹਦੀ ਹੁਣ ਮੀਟਿੰਗ ਸ਼ੁਰੂ ਹੋ ਗਈ ਹੈ, ਕਰਤੀ ਹੈ ਜੀ ਸਟਾਰਟ, ਸਰਵਿਸ ਸ਼ੁਰੂ ਹੈ, ਹੈ ਨਾ?
ਹਾਂਜੀ ਹਾਂਜੀ, ਸ਼ੁਰੂ ਸ਼ੁਰੂ ਹੈ ਜੀ। ਪਹਿਲੇ ਉਹਨਾਂ ਨੇ ਵੀ ਕੀਤੀ ਸੀ ਜੀ, ਕਾਕੇ ਉਹਨਾਂ ਨੇ ਤਿੰਨ ਘੋੜੀਆਂ ਮਿਲਾਈਆਂ ਸੀ ਜੀ।
ਅੱਛਾ ਜੀ,
ਉਸ ਤੋਂ ਬਾਅਦ ਆ ਕੇ ਤਿੰਨ ਘੋੜੀਆਂ ਆਪਾਂ ਕਵਰ ਕਰਵਾ ਤੀਆਂ ਜੀ।
ਅੱਛਾ ਜੀ। ਛੇ ਘੋੜੀਆਂ ਕਵਰ ਹੋ ਗਈਆਂ ਵਾ ਤੇ ਆਉਣ ਵਾਲੇ ਮੇਰੇ ਹਿਸਾਬ ਨਾਲ ਇਸੇ ਸਾਲ ਦੇ ਵਿੱਚ ਵਿੱਚ ਰਿਜ਼ਲਟ ਆ ਜਾਣਗੇ, ਹੈ ਨਾ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ।
ਹਾਂਜੀ ਹਾਂਜੀ ਹਾਂਜੀ, ਆ ਜਾਣਗੇ ਜੀ। ਹਾਂਜੀ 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 ਕਾਕੇ ਨਾ ਵੀ।
ਠੀਕ ਹੈ ਜੀ।
ਇਹ ਹੁਣ ਗਰਮ ਜ਼ਿਆਦਾ, ਗਰਮ ਜ਼ਿਆਦਾ ਹੈ ਕਿ ਕਾਰਨ ਕੀ ਹੈ?
ਨਹੀਂ, ਇਹ ਅਸਲ ਨਾਲ ਜੀ ਪਹਿਲਾਂ ਤੋਂ ਘਰੇ ਹੀ ਰਿਹਾ ਸੀ ਜੀ, ਬਾਹਰ ਨਹੀਂ ਆਇਆ ਸੀ।
ਅੱਛਾ ਜੀ,
ਹਾਂ, ਨਾ ਹੀ ਇਹ ਬੰਨਿਆ ਸੀ ਜੀ, ਖੁੱਲਾ ਰਹਿੰਦਾ ਸੀਗਾ ਵਲਗਣ 'ਚ ਜੀ।
ਠੀਕ ਹੈ।
ਇੱਥੇ ਆ ਕੇ ਫਿਰ ਇਹਨੂੰ ਆਪਾਂ ਬੰਨਿਆ ਵੀ ਜੀ, ਤੇ ਹੁਣ ਇਹਦਾ ਸਾਰਾ ਜਿਹੜਾ ਜਿਵੇਂ ਪੀਜੀਆਈ ਚ ਆ ਕੇ ਟੈਸਟ ਹੁੰਦੇ ਆ ਸਾਰੇ।
ਹਾਂਜੀ, ਹਾਂ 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 ਹਾਂ, ਸਹੀ ਗੱਲ ਆ।
ਹਾਂਜੀ, ਪਹਿਲੀ ਪਹਿਲੀ ਮੰਡੀ ਹੈ ਜੀ, ਰਾਸ਼ੇ ਨੇ ਫਿਰ ਦੇਖਿਆ ਨਹੀਂ ਜੇ ਕਰਾਊਡ ਘੋੜੀਆਂ ਵਾਲਾ ਜੀ।
ਮੰਡੀ ਮੇਰੇ ਹਿਸਾਬ ਨਾਲ ਮੰਡੀ ਦੇਖੀ ਇਹਨੇ ਪਹਿਲੀ ਵਾਰ। ਹਾਂਜੀ
ਘਰੇ ਵੀ ਜਦੋਂ ਆਪਾਂ ਇਹਦੇ ਬੰਨਿਆ ਪਹਿਲੇ ਦਿਨ ਜੀ, ਬਹੁਤ ਪੈਰ ਵਢਾਏ, ਪਛਾੜੀਆਂ ਦੀ ਤਕਲੀਫ ਮੰਨੀ ਜੀ।
ਹਾਂਜੀ, ਅੱਛਾ ਜੀ।
ਹਾਂਜੀ, ਹੁਣ ਠੀਕ ਹੈ, ਚਲੋ ਟਿਕਿਆ ਕੁਛ ਜੀ।
ਹਾਂ, ਹਜੇ ਅੱਜ ਵੀ ਮੰਡੀ ਦਾ ਪਹਿਲਾ ਦਿਨ ਹੋਣ ਕਰਕੇ ਵੀ ਕਹਿ ਸਕਦੇ ਹਾਂ ਆਪਾਂ ਵੀ ਇਹ ਜ਼ਿਆਦਾ ਹਨਾ ਹੈਗਾ ਵਾ, ਜ਼ਿਆਦਾ ਹੋ ਰਿਹਾ ਵਾ, ਗਰਮ ਜ਼ਿਆਦਾ ਹੋ ਰਿਹਾ ਵਾ।
ਹਾਂ ਹਾਂਜੀ ਹਾਂਜੀ, ਬਸ ਹੋ ਜੂ ਹੋ ਜੂ ਹੋ ਜੂਗਾ, ਟਿਕ ਜੂਗਾ ਜੀ, ਬਸ ਹੁਣ ਇੱਕ ਅੱਧਾ ਦਿਨ ਹੀ ਆ ਜੀ।
ਹਾਂਜੀ ਹਾਂਜੀ।
ਹਾਂ, ਬਿਲਕੁਲ ਬਿਲਕੁਲ। ਨਾ
ਤੇ ਆਪਣਾ ਜਿਹੜਾ ਦੂਸਰਾ ਪਦਮ ਜੀ, ਉਹ ਵੀ ਹੈਗਾ ਜਾਂ?
ਨਹੀਂ, ਉਹ ਉੱਥੇ ਬਾਈ ਕੋਲੇ ਭੇਜਦਾ ਦਮਦਮੇ ਦਾਰਾ ਸਿੰਘ ਕੋਲ ਜੀ।
ਅੱਛਾ ਜੀ, ਹੁਣ ਆਪਣੇ ਕੋਲ ਇੱਕ ਹੀ ਆ।
ਹਾਂ, ਉਹ ਉੱਥੇ ਹੈ। ਹਾਂ, ਹੁਣ ਇੱਥੇ ਹੀ ਹੈ ਘੋੜਾ, ਕਿਉਂਕਿ ਉਹਦੀ ਆਪਾਂ ਨੂੰ ਜਿਹੜੀਆਂ ਸਮੁੰਦਰ ਲਾਈਨ ਦੀਆਂ ਜਿੰਨੀਆਂ ਘੋੜੀਆਂ ਸੀ ਜੀ, ਉਹਦੀ ਪ੍ਰੋਬਲਮ ਆਉਂਦੀ ਸੀ ਜੀ ਮੇਟ ਕਰਾਉਣ ਦੀ।
ਹਾਂਜੀ, ਠੀਕ ਹੈ।
ਹਾਂ, ਰੌਲੀ ਵਾਲੇ ਦੀਆਂ ਆ ਗਈਆਂ, ਸਮੁੰਦਰ ਦੀਆਂ ਆ ਗਈਆਂ, ਉਹ ਆਪ ਸਮੁੰਦਰ ਦਾ ਸੀ ਜੀ।
ਹਾਂਜੀ, ਠੀਕ ਹੈ ਜੀ।
ਇਸੇ ਕਰਕੇ ਹੁਣ ਇਹਦਾ ਜਿਹੜਾ ਬਲੱਡ ਲਾਈਨ ਚੇਂਜ ਕੀਤੀ ਹੈ ਜੀ।
ਨਹੀਂ, ਇਹ ਇਹ ਚੀਜ਼ ਬਹੁਤ ਵਧੀਆ ਜੀ, ਤੁਸੀਂ ਇਹ ਚੀਜ਼ ਸਮੇਂ-ਸਮੇਂ ਤੇ ਕਰਦੇ ਰਹਿੰਦੇ ਹੋ, ਥੋੜਾ ਟਾਈਮ ਘੋੜਾ ਰੱਖ ਕੇ ਉਸ ਤੋਂ ਬਾਅਦ ਫਿਰ ਚੇਂਜ ਕਰ ਦਿੰਦੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ ਹਾਂਜੀ, ਕਿਉਂਕਿ ਫਿਰ ਉਹਦੇ ਬੱਚੇ ਆ ਜਾਂਦੇ ਆ ਜੀ, ਫਿਰ ਉਹਨਾਂ ਨੂੰ ਮੇਟ ਕਰਾਉਣ ਵਾਸਤੇ ਫਿਰ ਆਪਾਂ ਨੂੰ ਘੋੜਾ ਹੋਰ ਲੈਣਾ ਪੈਣਾ ਜੀ।
ਹਾਂਜੀ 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 ਹਾਂਜੀ, ਠੀਕ ਹੈ,
ਹਾਂਜੀ, ਇੱਕ ਚਲੋ ਬੰਦਾ ਘੋੜੀਆਂ ਵਾਲੇ ਜਿੰਨੇ ਵੀ ਸੱਜਣ ਹੈ, ਉਹਨਾਂ ਨਾਲ ਆਪਣਾ ਬਹੁਤ ਗੂੜਾ ਪਿਆਰ ਤੇ ਰਿਸ਼ਤਾ ਹੈ ਜੀ। ਜਦੋਂ ਵੀ ਕੋਈ ਪਿੰਡ ਘੋੜੀ ਲੈ ਕੇ ਆਉਂਦੇ ਆ ਜਾਂ ਛੱਡਦੇ, ਉਹ ਫੀਲ ਹੀ ਨਹੀਂ ਕਰਦੇ ਜੀ ਵੀ ਆਪਣੇ ਹੋਰ ਕਿਤੇ ਗਈ ਹੈ ਜੀ।
ਬਿਲਕੁਲ ਜੀ। ਹਾਂਜੀ, ਇਹ ਤਾਂ ਹੈ ਜੀ।
ਹਾਂਜੀ
ਤੇ ਵਾਕਈ ਜੇ ਆਪਾਂ ਨੁਕਰਿਆਂ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤੁਹਾਡਾ ਨਾਮ ਆਉਂਦਾ, ਕਿਉਂਕਿ ਤੁਹਾਡੇ ਕੋਲ ਹੀ ਜਾਨਵਰ ਨੁਕਰਾ ਸਭ ਤੋਂ ਸ਼ਾਨਦਾਰ ਹੁੰਦਾ ਵਾ, ਤੇ ਤੁਸੀਂ ਬਹੁਤ ਜਾਂਚ ਪਰਖ ਕੇ ਲਿਆਉਣੇ ਆ, ਪੂਰਾ ਉਹਦੀ ਲਾਈਨ ਸਾਰੀਆਂ ਚੈੱਕ ਕਰਕੇ ਕਿ ਕਿਹੜੀ ਲਾਈਨ ਚੋਂ ਆਉਣਾ ਵਾ ਤੇ ਕਿਹੜੀ ਘੋੜੀ ਆਪਾਂ ਮੇਟ ਕਰਾ ਸਕਦੇ ਹਾਂ ਨਾ।
ਹਾਂਜੀ, ਇਹ ਇਹ ਜ਼ਰੂ ਇਹ ਜ਼ਰੂਰੀ ਹੈ ਜੀ। ਜੇ ਹੁਣ ਬਿਨਾਂ ਲਾਈਨ ਤੋਂ ਲੈਂਦੇ ਆ ਜੀ, ਫਿਰ ਉਹ ਕੱਲ ਨੂੰ ਪ੍ਰੋਬਲਮ ਆਉਂਦੀ ਆਪਾਂ ਨੂੰ ਜੀ।
ਹਾਂਜੀ, ਇਹ ਤਾਂ ਹੈ ਜੀ।
ਜੀ ਠੀਕ ਹੈ।
ਤੇ ਇਹਦੀ ਹੁਣ ਡਾਈਟ ਵਗੈਰਾ ਕੀ ਹੈ ਜੀ ਇਹਦੀ?
ਆਹ ਡਾਈਟ ਤਾਂ ਜੀ ਜੋ ਹੈਵੀ ਵਜਨੀ ਦਾਣਾ ਹੀ ਚੱਲਦਾ ਜੀ, ਕਿਉਂਕਿ ਬ੍ਰੈਡ ਖਾ ਕੇ ਤਾਂ ਕਦੇ ਪਹਿਲਵਾਨ ਬਣਦੇ ਨੇ।
ਬਣਨਾ ਨਹੀਂ। ਹਾਂਜੀ, ਸਹੀ ਗੱਲ ਹੈ, ਇਹ ਤਾਂ ਹੈ। ਤੇ ਅੱਜ ਆਪਾਂ ਜਾਨਵਰ ਇਹ ਤੇ ਹੋਰ ਵੀ ਆਪਾਂ ਲਿਆਂਦੇ ਜਾਨਵਰ ਕਿਹੜੇ ਕਿਹੜੇ ਲਿਆਂਦੇ ਆ?
ਥੋੜਾ ਜਿਹਾ ਦਾਣਾ ਟਾਈਟ ਕਰਨ ਵਾਲਾ। ਆਹ ਲਿਆਂਦੀਆਂ ਘੋੜੀਆਂ ਜੀ, ਆ ਪੰਜ ਘੋੜੀਆਂ ਜੀ ਅੱਗੇ। ਹਾਂਜੀ,
ਅੱਛਾ ਜੀ, ਇਹ ਸੇਲ ਵਾਲੀਆਂ ਜਾਂ ਕਿਵੇਂ ਆ?
ਇਹ ਦੋ ਘੋੜੀਆਂ ਵਿੱਚੋਂ ਸੇਲ ਵਾਲੀਆਂ ਜੀ, ਦੂਸਰੀਆਂ ਘਰੇ ਰੱਖੀਆਂ ਜੀ ਆਪਾਂ।
ਤੇ ਆਪਾਂ ਇੱਕ ਵਾਰ ਉਹ ਵੀ ਦਿਖਾ ਦਈਏ ਜੀ।
ਹਾਂ, ਦਿਖਾ ਦਿੰਨੇ, ਮਾੜਾ ਜਿਹਾ ਘੋੜਾ ਕਰ ਲਈਏ, ਰੋਕ ਦਈਏ ਜੀ।
ਹਾਂਜੀ, ਰੋਕ ਦਿਓ ਉਹਨੂੰ।
ਹਾਂਜੀ, ਘੋੜਾ ਅੰਦਰ ਕਰਕੇ ਨਾ ਪੁੱਤ, ਲਗਾਮ ਟਾਈਟ ਕਰ ਇਹਦਾ, ਲਗਾਮ ਢਿੱਲਾ ਇਹਦਾ। ਐਂ ਆ ਜਾ। ਹਾਂ ਹਾਂ, ਇੱਕ ਮਿੰਟ ਪੁੱਤ ਕਰ ਦੇ
ਹਾਂਜੀ ਹਾਂਜੀ।
ਨਾ ਬਈ।
ਅੰਕਲ ਜੀ, ਜਦੋਂ ਆਪਾਂ ਆਹ ਘੋੜੀਆਂ ਦੋਵੇਂ ਲਾਈਆਂ ਆਪਣੀ ਗੱਡੀ 'ਚ, ਉਦੋਂ ਕਈ ਬੰਦਿਆਂ ਨੂੰ ਭੁਲੇਖਾ ਪਿਆ ਵੀ ਇਹ ਘੋੜੇ ਆ ਗਏ ਆ ਵੀ, ਹੈਨਾ?
ਹਾਂਜੀ, ਇਹਦੀ ਇਹਦੀ ਜਿਹੜੀ ਬਣਤਰ ਹੈ ਉਹ ਘੋੜਿਆਂ ਵਾਲੀ ਹੈ ਜੀ।
ਹਾਂਜੀ।
ਇਹ ਆਪ ਸਮੁੰਦਰ ਦੀ ਹੈ ਜੀ।
ਅੱਛਾ ਜੀ,
ਹਾਂ, ਬੱਚੇ ਬਹੁਤ ਚੰਗੇ ਦਿੱਤੇ ਜੀ, ਤਕਰੀਬਨ ਇਹਦੇ ਬੱਚੇ ਛੋਟੇ ਹੁੰਦੇ ਅੱਠ ਅੱਠ ਮਹੀਨਿਆਂ ਦੇ ਬੱਚੇ ਦਸ ਦਸ ਬਾਰਾਂ ਬਾਰਾਂ ਲੱਖ ਰੁਪਏ ਦੇ ਵਿਕੇ ਜੀ।
ਠੀਕ ਹੈ ਜੀ।
ਹਾਂ, ਇਹ ਤਿੰਨ ਵਾਰ ਸੂਗੀ ਘੋੜੀ, ਆਪ ਹੀ ਡਾਇਰੈਕਟ ਸਮੁੰਦਰ ਦੀ ਹੈ ਜੀ।
ਅੱਛਾ ਜੀ, ਇਹ ਹੁਣ ਸੇਲ ਆ ਜੀ? ਇਹ ਇਹ ਆਪਦੀ ਆਪਣੀ ਆ।
ਨਹੀਂ ਜੀ, ਇਹ ਤਾਂ ਵੈਸੇ ਜੀ। ਹਾਂਜੀ, ਇਹ ਤਾਂ ਆਪਣੇ ਘਰ ਦੀ ਬਰੀਡਿੰਗ ਵਾਸਤੇ ਘੋੜੀ ਹੈ ਜੀ ਇਹ ਤਾਂ।
ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਹਾਂਜੀ, ਇਹ ਇਹ ਵੀ ਹਜੇ ਸਮਝ ਲਓ ਬਸ਼ੇਰੀ ਹੈ ਜੀ, ਤਿੰਨ ਸਾਲ ਉਮਰ ਹੈ ਜੀ ਇਹਦੀ।
ਅੱਛਾ ਜੀ।
ਹਾਂ, ਇਹ ਆਪ ਨੂਰੇ ਬਾਕਰਪੁਰ ਵਾਲੇ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦੀ ਵੀ ਹਾਈਟ ਹੈ ਜਿਹੜੀ ਤਕਰੀਬਨ ਤਰੇਹਠ ਤੋਂ ਬਾਹਰ ਹੈ ਜੀ, ਉਮਰ ਹਜੇ ਤਿੰਨ ਸਾਲ ਹੀ ਹੈ ਜੀ।
ਠੀਕ ਹੈ ਜੀ। ਤਿੰਨ ਸਾਲ।
ਹਾਂਜੀ।
ਇਹ ਵੀ ਆਪਣੀ ਘਰ ਦੀ ਰੱਖੀ ਹੋਈ ਹੈ ਜੀ?
ਹਾਂ, ਨਹੀਂ, ਇਹ ਸੇਲ ਵਾਲੀ ਹੈ ਜੀ।
ਇਹ ਸੇਲ ਕਰਦੇ ਆ ਜੀ।
ਹਾਂਜੀ, ਇਹ ਸੇਲ ਵਾਸਤੇ ਜੀ।
ਠੀਕ ਹੈ ਜੀ। ਤੇ ਇਹਦਾ ਇਹਦਾ ਕੋਈ ਰੇਟ ਕੀ ਰੱਖਿਆ ਹੋਇਆ ਜੀ ਇਹਦਾ?
ਇਹਦਾ ਪੰਦਰਾਂ ਲੱਖ ਰੁਪਏ ਤੇ ਘੋੜੀ ਦੇਣੀ ਹੈ ਜੀ ਆਪਾਂ।
ਅੱਛਾ ਜੀ।
ਹਾਂ ਵੀਰੇ, ਨਹੀਂ, ਖਾਲੀ ਹੈ ਜੀ, ਹਜੇ ਤੱਕ ਮੇਟ ਨਹੀਂ ਕਰਾਈ ਜੀ।
ਇਹ ਗੱਭਣਾ ਜਾਂ ਖਾਲੀ ਹੈ? ਮੇਟ ਨਹੀਂ ਕਰਾਈ।
ਹਾਂ, ਹੁਣ ਕਰਾਵਾਂਗੇ, ਫੈਬਰੀ 'ਚ ਕਰਨਾ ਤਾਂ ਫੈਬਰੀ 'ਚ ਕਰਵਾ ਦਾਂਗੇ ਜੀ, ਕਿਉਂਕਿ ਟਾਈਮ ਸਹੀ ਆ ਜਾਂਦਾ ਜੀ ਉਦੋਂ।
ਠੀਕ ਹੈ ਜੀ। ਠੀਕ। ਹਾਂਜੀ ਹਾਂਜੀ ਹਾਂਜੀ।
ਹਾਂਜੀ। ਹਾਂ, ਇਹ ਬਸ਼ੇਰੀ ਆਲਮ ਵਾਲੇ ਆਪਣੇ ਸੁੱਖੀ ਕੋਲ ਹੈ ਜੀ, ਇਹ ਪਦਮ ਦੀ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂ, ਇਹ ਅਜੇ ਪੰਦਰਾਂ ਮਹੀਨਿਆਂ ਦੀ ਹੋਈ ਹੈ ਜੀ ਬਸ਼ੇਰੀ, ਬਹੁਤ ਚੰਗੀ ਹਾਈਟ ਕੱਢੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਬਸ਼ੇਰਾ ਇਹ ਵੀ ਸੁੱਖੀ ਕੋਲ ਹੈ ਜੀ, ਇਹ ਦਿਲਬਾਗ ਦਾ ਮਿੱਡੇ ਵਾਲੇ ਦਾ ਜੀ। ਇਹਨੇ ਵੀ ਬਹੁਤ ਹਾਈਟ ਕੀਤੀ ਹੈ ਜੀ, ਉਮਰ ਦੇ ਲਿਹਾਜ਼ ਨਾਲ ਤਕਰੀਬਨ ਐਕਸਟਰਾਆਰਡਨਰੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹਦੀ ਹਾਈਟ ਕਿੰਨੀ ਹੋ ਗਈ ਹੋਊਗੀ?
ਇਹ ਤਾਂ ਜੀ ਸਤਾਹਠ ਤੋਂ ਬਾਹਰ ਅਠਾਹਠ ਹੀ ਹੋਊਗਾ ਜੀ।
ਅੱਛਾ ਜੀ।
ਹਾਂ, ਵੱਡਾ ਘੋੜਾ ਬਣੂਗਾ ਜੀ ਬਹੁਤ।
ਠੀਕ ਹੈ ਜੀ। ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਤਕਰੀਬਨ ਹਜੇ ਤੱਕ ਨਕੰਦ ਪੱਚੀ ਛੱਬੀ ਮਹੀਨੇ ਹੈ ਜੀ।
ਅੱਛਾ ਜੀ, ਅੱਛਾ।
ਹਾਂ, ਬਹੁਤ ਬਹੁਤ ਘੱਟ ਉਮਰ ਦਾ ਹੀ ਹੈ ਜੀ।
ਫਿਰ ਤਾਂ ਹਜੇ ਹੋਰ ਕੱਦ ਕੱਢੂਗਾ ਇਹ ਵੀ ਜੀ।
ਹਾਂਜੀ, ਕਰੂਗਾ ਜੀ, ਜ਼ਰੂਰ ਕਰੂਗਾ ਜੀ।
ਹਾਂਜੀ ਹਾਂਜੀ। ਨਿੱਪੀ ਬਾਈ, ਇਹ ਘੋੜੀ ਆਪਣੀ ਸੇਲ ਵਾਸਤੇ ਆ?
ਹਾਂਜੀ ਬਾਈ, ਇਹ ਸੇਲ ਵਾਸਤੇ, ਇਹ ਛੇ ਮਹੀਨਿਆਂ ਦੀ ਗੱਭਣ ਹੈ।
ਅੱਛਾ ਜੀ।
ਪਦਮ ਤੋਂ, ਆਪਣੇ ਪਦਮ ਜਿਹੜਾ ਆਪਣੇ ਕੋਲੇ, ਜਿਹੜਾ ਹੁਣ ਆਪਾਂ ਦਮਦਮੇ ਭੇਜਤਾ, ਆ ਪਦਮ ਤੋਂ ਗੱਭਣ ਹੈ ਜੀ, ਛੇ ਮਹੀਨਿਆਂ ਦੀ ਬਾਈ।
ਹਾਂਜੀ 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 ਹਾਂਜੀ। ਠੀਕ ਹੈ।
ਪਹਿਲਾਂ ਦੋ ਸੂਏ ਸੂਈ ਹੈ ਘੋੜੀ ਬਾਈ, ਤੀਜੇ ਵਾਰੀ ਹੁਣ ਪ੍ਰੈਗਨੈਂਟ ਹੈ।
ਠੀਕ ਹੈ ਬਾਈ। ਛੇ ਮਹੀਨਿਆਂ ਦੀ।
ਹਾਂਜੀ, ਹਾਈਟ ਇਹਦੀ ਬਾਈ ਛਿਆਸਠ, ਇਹ ਬਾਈ ਕਾਕੀ ਦੀ ਹੈ, ਕਾਕੀ ਘੋੜੇ ਦੀ ਆਪ।
ਠੀਕ ਆ। ਤੇ ਇਹਦੀ ਲਾਈਨ ਦਾ ਪਤਾ ਕਿਹੜੀ ਲਾਈਨ 'ਚ ਹੈ? ਅੱਛਾ ਜੀ। ਠੀਕ ਹੈ।
ਹਾਂਜੀ, ਤੇ ਹਾਈਟ ਹੋਊਗੀ ਘੋੜੀ ਦੀ ਤਿਰਸਠ ਪਲੱਸ ਆ ਬਾਈ।
ਓਕੇ।
ਹਾਂਜੀ,
ਤੇ ਇਹਦਾ ਆਪਾਂ ਜੇ ਰੇਟ ਕੀ ਰੱਖਿਆ ਇਹਦਾ ਕੋਈ ਸੇਲ ਵਾਸਤੇ?
ਇਹਦਾ ਬਾਈ ਆਪਾਂ ਮੁੱਲ ਕਰਦੇ ਆ ਜੀ ਤੇਰਾਂ ਲੱਖ ਰੁਪਇਆ।
ਤੇਰਾਂ ਲੱਖ।
ਹਾਂਜੀ, ਵੀ ਦੇਣ ਵਾਲੀ ਗੱਲ ਹੀ ਹੈ।
ਠੀਕ ਠੀਕ ਹੈ ਬਾਈ, ਠੀਕ ਹੈ।
ਹਾਂਜੀ, ਹਾਂ, ਹਾਂਜੀ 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 ਹਾਂਜੀ
ਆ ਵੀ ਉਹ ਸਹੀ ਜਿਹਾ ਮੁੱਲ ਉਹਨਾਂ ਕੀ ਰੱਖਿਆ ਵੀ ਜਾਇਜ਼ ਜਿਹਾ ਹੀ ਆਪਾਂ ਗੱਲ ਕੀਤੀ ਆ। ਤੇ ਬਾਕੀ ਜੇ ਜਿਹੜੀ ਗੱਭਣ ਆ ਉਹ ਵੀ ਚੰਗੇ ਆਪਣੇ ਜਾਨਵਰ ਤੋਂ, ਪਦਮ ਤੋਂ ਗੱਭਣ।
ਹਾਂ, ਪਦਮ ਤੋਂ ਗੱਭਣ ਹੈ ਬਾਈ।
ਹਾਂਜੀ, ਠੀਕ ਹੈ ਬਾਈ।
ਹਾਂਜੀ, ਤੇ ਛੇ ਮਹੀਨਿਆਂ ਦੀ ਗੱਭਣ ਹੋਊਗੀ ਬਾਈ, ਮਹੀਨੇ ਦਾ ਪੰਜ ਹੀ ਰਹਿ ਗਏ ਮਗਰ।
ਪੰਜ ਹੀ ਰਹਿ ਗਏ। ਹਾਂ, ਸਹੀ ਗੱਲ ਆ।
ਹਾਂਜੀ ਹਾਂਜੀ
ਤੇ ਜਿਹੜਾ ਬੰਦਾ ਲੈ ਗਿਆ ਤੇ ਉਹ ਵਾਰੀ ਨਿਆਰੇ ਕਰ ਦੂਗਾ।
ਹਾਂਜੀ,
ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਭਰਾ, ਓਕੇ।
ਖੁਰਲੀ ਚਕਵਾ ਲੈਂਦੇ ਆ ਜਾਂ ਖੁਰਲੀ ਚੁਕਾ ਕੇ ਨਹੀਂ ਜੱਗ ਨਾਲ ਆ ਲੈ ਆ ਬਸ ਗਏ।